ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ ਗੱਲ ਕਰ ਲੈਂਦੇ ਆ। ਉੱਥੇ ਜਿਹੜੀਆਂ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਲੈਫਟ ਦੇ ਚਾਰੇ ਦੀਆਂ ਚਾਰੇ ਸੀਟਾਂ ਜਿਹੜੀਆਂ ਨੇ ਉੱਥੇ ਜਿੱਤੀਆਂ ਹੈਗੀਆਂ ਨੇ। ਕਿਵੇਂ ਦੇਖਦੇ ਹੋ, ABVP ਦੀ ਉੱਥੇ ਹਾਰ ਹੋਈ ਹੈਗੀ ਹੈ, ਕੀ ਫਿਰ ਇਹ ਵਾਲੀ ਰਾਜਨੀਤੀ ਨੂੰ ਜਿਹੜੇ ਸਟੂਡੈਂਟਸ ਹੈਗੇ ਨੇ ਪਿੱਛੇ ਕਰ ਰਹੇ ਨੇ, ਚਾਹੇ ਉਹ ਬਹੁਗਿਣਤੀ ਹਿੰਦੂ ਧਰਮ ਦੇ ਨਾਲ ਹੀ ਸੰਬੰਧ ਕਿਉਂ ਨਾ ਰੱਖਦੇ ਹੋਣ?
ਕਿ JNU ਹੈ ਜਿਹੜਾ ਲੈਫਟ ਪਾਰਟੀਆਂ ਦਾ ਗੜ੍ਹ ਰਿਹਾ ਹੈਗਾ, ਉੱਥੇ ਭਾਰਤੀ ਜਨਤਾ ਪਾਰਟੀ ਨੇ ਬਹੁਤ ਸਾਰਾ ਜ਼ੁਲਮ ਕਰਿਆ, ਸਟੂਡੈਂਟਸ ਨੂੰ ਡਰਾਇਆ ਸੀ। ਅੱਜ ਤੋਂ 6-7 ਸਾਲ ਪਹਿਲਾਂ ਉੱਥੇ ਕਲਾਸਾਂ ਵਿੱਚ ਵੜ ਕੇ ਦੰਗਾ ਕਰਿਆ ਸੀਗਾ। ਕਾਫੀ ਡਰਾਉਣ ਧਮਕਾਉਣ ਤੋਂ ਬਾਅਦ ਉੱਥੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ABVP wing ਹੈਗਾ, ਉਹਦੀਆਂ ਜੜ੍ਹਾਂ ਲਾਉਣ ਦਾ ਯਤਨ ਕੀਤਾ। ਦਿੱਲੀ ਯੂਨੀਵਰਸਿਟੀ ਵਿੱਚ ABVP ਨੇ ਹੁੰਝਾ ਫੇਰੂ ਜਿੱਤ ਕਰੀ ਹੈ, ਪਰ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿੱਚ ਉਹਨਾਂ ਦੇ ਪੈਰ ਨਹੀਂ ਲੱਗੇ। ਚਾਰ ਦੀਆਂ ਚਾਰੇ ਸੀਟਾਂ ਜਿਹੜੀਆਂ ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸੈਕਟਰੀ ਤੇ ਖਜ਼ਾਨਚੀ ਆ ਜਿਹੜੀ, ਉਹ ਲੈਫਟ ਪਾਰਟੀਆਂ ਨੇ ਜਿਹੜੀਆਂ ਜਿੱਤ ਲਈਆਂ ਹੈਗੀਆਂ। ਸੋ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀਆਂ ਇਹ ਚੋਣਾਂ ਨੇ ਜਿਹੜੀਆਂ ਭਵਿੱਖ ਦੇ ਰਾਜਨੀਤਿਕ ਜਿਹੜੇ ਗੱਠਜੋੜ ਨੇ, ਇਹ ਇਹੀ ਹੈਗਾ ਵੀ ਇਹ ਲੋਕਾਂ ਵਿੱਚ ਤਬਦੀਲੀ ਦੀ ਭਾਵਨਾ ਹੈ, ਐਂਟੀ ਇਨਕੰਬੈਂਸੀ ਬਹੁਤ ਮਜ਼ਬੂਤ ਹੈਗੀ ਹੈ। ਪਰ ਵੱਡਾ ਸਵਾਲ ਇਹ ਹੈ ਵੀ ਜਿਹੜੀਆਂ ਜਾਅਲੀ ਵੋਟਾਂ ਪਵਾ ਲੈਂਦੇ ਆ, ਜਿਹੜੀਆਂ ਇਸ ਤਰ੍ਹਾਂ ਲੋਕਾਂ ਦੀਆਂ, ਜਿਹੜੇ ਲੋਕ ਮੌਜੂਦ ਵੀ ਹੈ ਨਹੀਂ, ਉਹਨਾਂ ਦੇ ਇੱਕੋ ਇੱਕ ਨਾਂ ਤੇ। ਹੁਣ ਰਾਹੁਲ ਗਾਂਧੀ ਨੇ ਜਿਹੜਾ ਖੁਲਾਸਾ ਕਰਿਆ ਵੀ ਇੱਕੋ ਘਰ 'ਚ 100-100, 150-150 ਵੋਟਾਂ ਦੇ ਹੁਣ ਫੇਰ ਖੁਲਾਸੇ ਹੋਏ ਨੇ। ਸਾਰਾ ਐਕਸੈਸ ਇੰਟਰਨੈਟ ਦਾ ਉਹਨਾਂ ਕੋਲ ਹੈ ਚੀਫ ਇਲੈਕਸ਼ਨ ਕਮਿਸ਼ਨ ਦਾ, ਜਿਹੜੇ ਇਹ ਗੜਬੜੀ ਕਰ ਰਹੇ ਆ। ਸੋ ਕੁਝ ਵੀ ਕਰ ਸਕਦੇ ਹੈਗੇ ਆ, EVM ਤੱਕ ਵੋਟਾਂ ਪਹੁੰਚਣ ਤੋਂ ਪਹਿਲਾਂ ਹੀ ਸਾਰੀ ਗੜਬੜੀ ਆ ਜਿਹੜੀ ਹੋ ਜਾਂਦੀ।
ਸਭ ਤੋਂ ਚਰਚਿਤ ਕਹਿ ਸਕਦੇ ਹਾਂ ਜਾਂ ਸਭ ਤੋਂ ਜੇ ਆਪਾਂ ਕਹੀਏ ਕਿ ਬਿਆਨ ਜਿਹੜੇ ਜਿਸ ਤਰੀਕੇ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਕਾਂਗਰਸ ਦੇ ਪ੍ਰਧਾਨ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜੇ ਦਿੱਤੇ ਗਏ, ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੈਗੇ ਹੋ? ਕੀ ਇਹ ਆਪਣੀ ਹੀ ਪਾਰਟੀ ਦਾ ਇਹਦੇ ਨਾਲ ਨੁਕਸਾਨ ਕਰ ਰਹੇ ਨੇ, ਕੀ ਕੁਝ ਕਰ ਰਹੇ ਨੇ ਔਰ ਕਿਹੜੀ ਮਾਨਸਿਕਤਾ ਅੰਦਰ ਬੈਠੀ ਹੈ ਜਿਹੜਾ ਕਿ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਹੋਣਾਂ ਬਾਰੇ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ ਜਾਤ ਅਭਿਮਾਨ ਲੈ ਕੇ ਜਿਹੜੀ ਟਿੱਪਣੀ ਜਾਂ ਉਹਨਾਂ ਦੇ ਰੰਗ ਨੂੰ ਲੈ ਕੇ ਟਿੱਪਣੀ, ਸਾਰੀਆਂ ਹੀ ਰੇਸਿਸਟ ਕਮੈਂਟਸ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਜਿਹੜਾ ਇਹ ਹੈਗੇ ਨੇ। ਭਾਵੇਂ ਕਿ ਅਸੀਂ ਬੂਟਾ ਸਿੰਘ ਦੀ ਰਾਜਨੀਤੀ ਦੇ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਪਰ ਫਿਰ ਵੀ ਕਿਸੇ ਸ਼ਖਸ ਬਾਰੇ ਇਸ ਤਰੀਕੇ ਦੀ ਜਿਹੜੀ ਟਿੱਪਣੀ ਕਰਨੀ, ਪਿੱਛੇ ਮਾਨਸਿਕਤਾ ਕਿਹੜੀ ਕੰਮ ਕਰ ਰਹੀ ਹੈ?
ਹਾਂਜੀ, ਬਿਲਕੁਲ ਤੁਸੀਂ ਵਧੀਆ ਸ਼ਬਦ ਵਰਤਿਆ ਵੀ ਇਹ ਰੇਸਿਜ਼ਮ ਵਾਲੀ ਜਿਹੜੀ ਸ਼ਬਦਾਵਲੀ ਹੈਗੀ ਆ। ਸੋ ਸਰਦਾਰ ਬੂਟਾ ਸਿੰਘ ਬੇਸ਼ੱਕ ਇੱਕ ਦਲਿਤ ਪਰਿਵਾਰ ਚੋਂ ਆਏ ਸੀਗੇ, ਪਰ ਹਾਂ, ਇਹ ਤੁਸੀਂ ਪਹਿਲਾਂ ਹੀ ਗੱਲ ਕਲੀਅਰ ਕਰੀ ਵੀ ਅਸੀਂ ਉਹਨਾਂ ਦੀ ਰਾਜਨੀਤੀ ਨਾਲ ਸਹਿਮਤ ਨਹੀਂ ਹੋ ਸਕਦੇ, ਕਿਉਂਕਿ ਇੰਦਰਾ ਗਾਂਧੀ ਦੇ ਰਾਈਟ ਹੈਂਡ ਮੈਨ ਰਹੇ ਆ। ਸੋ ਪਰ ਇਹਦੇ ਬਾਵਜੂਦ ਵੀ ਇੱਕ ਜਿਹੜੀ ਰਾਜਾ ਵੜਿੰਗ ਦੀ ਮਾਨਸਿਕਤਾ ਹੈਗੀ ਆ, ਜਿਹੜੇ ਇਹ ਜਾਤ ਅਭਿਮਾਨੀ ਲੋਕ ਨੇ, ਉਹ ਇਹ ਚਾਹੁੰਦੇ ਹੈਗੇ ਆ ਵੀ ਕਿਰਤੀ ਲੋਕ ਤੇ ਦਲਿਤ ਲੋਕ ਜੇ ਸਾਨੂੰ ਵੋਟਾਂ ਪਾਉਂਦੇ ਹੈਗੇ ਆ ਤਾਂ ਉਹ ਸਹੀ ਨੇ, ਜੇ ਉਹ ਆਪ ਪੋਲੀਟੀਕਲ ਫੀਲਡ ਵਿੱਚ ਆ ਕੇ ਵੱਡੀਆਂ ਮੱਲਾਂ ਮਾਰਦੇ ਆ ਤਾਂ ਇਹ ਉਹਨਾਂ ਨੂੰ ਨਫ਼ਰਤ ਕਰਦੇ ਹੈਗੇ। ਸੋ ਰਾਜਾ ਵੜਿੰਗ ਦੀ ਤੇ ਇਹਨਾਂ ਵਰਗੇ ਹੋਰ ਜਾਤ ਅਭਿਮਾਨੀ ਲੋਕਾਂ ਦੀ ਜਿਹੜੀ ਨਫ਼ਰਤ ਅਤੇ ਜ਼ਹਿਰ ਆ, ਉਹ ਸਰਦਾਰ ਬੂਟਾ ਸਿੰਘ ਵਾਲੇ ਮਾਮਲੇ ਵਿੱਚ ਆ ਜਿਹੜੀ ਬਾਹਰ ਦੇਖਣ ਨੂੰ ਮਿਲ ਰਹੀ ਹੈਗੀ ਹੈ।
ਜੀ ਜੀ
ਸੋ ਇਹ ਕਿਰਤੀਆਂ ਨੂੰ ਤੇ ਦਲਿਤਾਂ ਨੂੰ ਸਿਰਫ ਆਪਣਾ ਵੋਟ ਬੈਂਕ ਬਣਾ ਕੇ ਰੱਖਣਾ ਚਾਹੁੰਦੇ ਹੈਗੇ ਆ। ਇਹ ਉਹਨਾਂ ਨੂੰ ਉਹ ਸਤਿਕਾਰ ਨਹੀਂ ਦੇਣਾ ਚਾਹੁੰਦੇ ਜਿਹੜਾ ਗੁਰੂ ਸਾਹਿਬ ਨੇ ਦਿੱਤਾ ਹੈਗਾ।
ਹੂੰ
ਸੋ ਗੁਰੂ ਸਾਹਿਬ ਨੇ ਕਿਹਾ ਸੀਗਾ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।
ਹੂੰ
ਸੋ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣਾ ਰਾਜ ਸਿਰਜਿਆ ਤਾਂ ਇਹ ਦਲਿਤ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਵਿੱਚ ਜਾਂਦੇ ਸਨ ਤਾਂ ਮੁੜਦੇ ਹੋਏ ਸੂਬੇਦਾਰੀਆਂ ਦੇ ਜਿਹੜੇ ਪਰਚਮ ਆ ਉਹ ਲੈ ਕੇ ਜਿਹੜੇ ਹੈਗੇ ਆ ਉਹ ਬਾਹਰ ਨਿਕਲਦੇ ਸੀ।
ਹੂੰ ਜੀ ਹੂੰ
ਪਰ ਸਾਡੇ ਵਰਤਮਾਨ ਸਮੇਂ ਦੇ ਜਿਹੜੇ ਰਾਜਨੀਤੀਵਾਨ ਨੇ ਉਹ ਆਪਣੇ ਆਪ ਨੂੰ ਬਹੁਤ ਸੱਭਿਅਕ ਕਹਿਣ ਵਾਲੇ ਹੈ ਨਾ। ਸੋ ਉਹ ਕਹਿ ਰਿਹਾ ਹੈਗਾ ਵੀ ਕਾਂਗਰਸ ਪਾਰਟੀ ਨੇ ਬੂਟਾ ਸਿੰਘ ਤੇ ਅਹਿਸਾਨ ਕਰਿਆ।
ਹੂੰ
ਦੱਸਿਆ ਜਾਂਦਾ ਵੀ ਉਹ MA political science ਸੀ, ਬਾਅਦ ਵਿੱਚ ਉਹਨਾਂ ਨੇ PhD ਵੀ ਕਰੀ ਹੈ।
ਹੂੰ ਜੀ ਜੀ ਹੂੰ
ਸੋ ਕਾਂਗਰਸ ਪਾਰਟੀ ਤਾਂ ਰਾਜਾ ਵੜਿੰਗ ਤੇ ਵੀ ਅਹਿਸਾਨ ਕਰ ਰਹੀ ਹੈਗੀ ਹੈ। ਸੋ ਇਹ ਸਵਾਲ ਨੂੰ ਫਿਰ ਕਿਸ ਤਰ੍ਹਾਂ ਸੰਬੋਧਿਤ ਹੋਇਆ ਜਾਵੇ?
ਹੂੰ
ਰਾਜਾ ਵੜਿੰਗ ਵਿੱਚ ਕੋਈ ਕੈਪੇਬਿਲਿਟੀ ਤਾਂ ਹੈ ਨਹੀਂ ਨਾ।
ਹੂੰ ਹੂੰ
ਉਹ ਰਾਜਾ ਵੜਿੰਗ ਇਹ ਦੱਸੇ ਵੀ ਉਹਦੇ ਵਿੱਚ ਕੀ ਮਹਾਨ ਕੈਪੇਬਿਲਿਟੀ ਹੈ, ਕੀ ਉਹਨੇ PhD ਕਰੀ ਆ ਪੋਲੀਟੀਕਲ ਸਾਇੰਸ ਦੀ, ਕੀ ਉਹਨੂੰ ਇਕਨੋਮਿਕਸ ਦੀ ਸਮਝ ਹੈਗੀ ਆ, ਕੀ ਉਹਨੂੰ ਮੈਨੇਜਮੈਂਟ ਦੀ ਸਮਝ ਹੈਗੀ ਆ, ਕੀ ਉਹਨੂੰ ਪੋਲੀਟੀਕਲ ਕ੍ਰਾਈਸਿਸ ਮੈਨੇਜਮੈਂਟ ਦੀ ਸਮਝ ਹੈਗੀ ਆ, ਜਿਹਦੀ ਮਹਾਨ ਪ੍ਰਾਪਤੀ ਕਰਕੇ ਰਾਜਾ ਵੜਿੰਗ ਨੂੰ।
ਜੀ ਜੀ ਹੂੰ ਹੂੰ ਜੀ ਜੀ ਇਹਨਾਂ ਦੇ ਵੱਲੋਂ ਮੇਰਾ ਖਿਆਲ ਇੱਕ ਸਮੇਂ ਇਹ ਵੀ ਕਿਹਾ ਗਿਆ ਸੀ, ਕਹਿੰਦੇ ਕਿ ਜਿਹੜੀ ਮੇਰੇ ਸਿਰ ਤੇ ਪੱਗ ਹੈਗੀ ਆ ਰਾਹੁਲ ਗਾਂਧੀ ਦੀ ਦੇਣ ਹੈਗੀ ਆ। ਮਤਲਬ ਇਦਾਂ ਦੇ ਜਿਹੜੇ ਬਿਆਨ, ਇਦਾਂ ਦੇ ਜਿਹੜੇ ਬਿਆਨ ਦੇਣੇ ਕਿ ਮਤਲਬ ਇਹਨੂੰ ਆਪਾਂ ਕਿਹੜੀ ਰਾਜਨੀਤੀ ਕਵਾਂਗੇ?
ਹਾਂ, ਬਿਲਕੁਲ ਬਿਲਕੁਲ,
ਇਹ ਨਾ ਤੇ ਪੋਲਿਟਿਕਸ ਹੈਗੀ ਆ ਜੀ।
ਇਹ ਚਾਪਲੂਸੀ ਦੀ ਰਾਜਨੀਤੀ। ਆਪਾਂ ਕਹਿ ਰਹੇ ਵੀ ਰਾਜਾ ਵੜਿੰਗ ਵਿੱਚ ਕੋਈ ਵੀ ਕੈਪੇਬਿਲਿਟੀ ਨਹੀਂ ਹੈਗੀ।
ਹੂੰ
ਉਹ ਇੱਕ ਸਧਾਰਨ ਨੌਜਵਾਨ ਆ, ਕੋਈ ਬੱਸ ਡਰਾਈਵਰ ਹੋ ਸਕਦਾ ਸੀ, ਬੱਸ ਦਾ ਕੰਡਕਟਰ ਹੋ ਸਕਦਾ ਸੀ, ਕੋਈ ਟਰੱਕ ਡਰਾਈਵਰ ਹੋ ਸਕਦਾ ਸੀ, ਇਹ ਤੋਂ ਵੱਧ ਉਹਦੀ ਕੋਈ ਕੈਪੇਬਿਲਿਟੀ ਨਹੀਂ।
ਹੂੰ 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 ਹੂੰ
ਹਾਂ, ਪਿਤਾ ਅਮੀਰ ਹੋਵੇਗਾ, ਵਿਰਾਸਤ ਚੋਂ ਅਮੀਰੀ ਮਿਲੀ ਹੋਵੇ ਵੀ, ਕੋਈ ਪੜ੍ਹਾਈ ਨਹੀਂ ਹੈ, ਕੋਈ ਉਸ ਲੈਵਲ ਦੀ ਐਜੂਕੇਸ਼ਨ ਨਹੀਂ ਹੈ ਜਿਹੜਾ ਇਹ ਕਹਿ ਸਕੇ ਵੀ ਹਾਂ ਉਹ ਇੱਕ ਕ੍ਰਾਈਸਿਸ ਮੈਨੇਜਮੈਂਟ ਦਾ ਜਿਹੜਾ ਹੈਗਾ।
ਜੀ ਹੂੰ
ਸਿਰਫ ਇਹ ਹੈਗਾ ਵੀ ਚਾਪਲੂਸੀ ਦੀ ਰਾਜਨੀਤੀ, ਵੀ ਰਾਹੁਲ ਗਾਂਧੀ ਦੀ ਦਿੱਤੀ ਹੋਈ ਪੱਗ ਹੈਗੀ ਆ। ਇਹ ਚਾਪਲੂਸੀਆਂ ਕਰਕੇ ਜਿਨ੍ਹਾਂ ਨੇ ਰਾਜਨੀਤੀ ਆਪਣੇ ਗਲ ਪਵਾਈ ਹੈ, ਉਹ ਫਿਰ ਦਲਿਤ ਭਾਈਚਾਰੇ ਦੇ ਲੋਕਾਂ ਦੇ ਖਿਲਾਫ ਜਿਹੜੀ ਜ਼ਹਿਰ ਉਗਲਦੇ ਨੇ।
ਹੂੰ ਜੀ ਹੂੰ
ਸੋ ਉਹ ਹੁਣ ਉਹਦੇ ਅੰਦਰ ਕਿੰਨੀ ਨਫ਼ਰਤ ਪਈ ਹੈਗੀ ਆ ਦਲਿਤਾਂ ਦੇ ਖਿਲਾਫ ਤੇ ਆਮ ਕਿਰਤੀਆਂ ਦੇ ਖਿਲਾਫ, ਉਹ ਦੇਖੀ ਜਾ ਸਕਦੀ ਹੈਗੀ ਵੀ ਜਿਸ ਤਰ੍ਹਾਂ ਬੂਟਾ ਸਿੰਘ ਦੇ ਰੰਗ ਬਾਰੇ ਬੋਲੇ ਆ, ਜਿਸ ਤਰ੍ਹਾਂ ਉਹਨਾਂ ਦੇ ਪਿਛੋਕੜ ਬਾਰੇ, ਉਹਨਾਂ ਦੇ ਪਛੜੀ ਜਾਤੀ ਹੋਣ ਬਾਰੇ ਜਿਸ ਤਰ੍ਹਾਂ ਬੋਲੇ ਹੈਗੇ ਆ, ਇਹ ਬਿਲਕੁਲ ਨਫ਼ਰਤ ਭਰਪੂਰ ਆ, ਰੇਸ਼ੀਅਲ ਹੈ।
ਹੂੰ ਹੂੰ
ਔਰ ਇਹਨਾਂ ਦੇ ਖਿਲਾਫ ਮੈਨੂੰ ਤਾਂ ਲੱਗਦਾ ਹੈਗਾ ਵੀ ਉਹ ਜੇ ਕੋਈ ਕੇਸ ਇੱਕ ਦਰਜ ਹੋਣ ਦੀ ਖਬਰ ਆਈ ਸੀ, ਉਹ ਦਰਜ ਹੋਇਆ ਜਾਂ ਨਹੀਂ ਹੋਇਆ?
ਹੂੰ ਹੋ ਗਿਆ ਹੋਇਆ ਜੀ। ਜੀ, ਪਰਚਾ ਦਰਜ ਹੋ ਗਿਆ ਹੋਇਆ ਜੀ।
ਹਾਂਜੀ ਹਾਂਜੀ, ਕਿਉਂਕਿ ਹਾਂਜੀ, ਸੋ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ।
ਹੂੰ
ਔਰ ਇਹਦੇ ਚੋਂ ਕਮਜ਼ੋਰੀ ਦਲਿਤ ਭਾਈਚਾਰੇ ਦੀ ਆ।
ਹੂੰ
ਆਪਾਂ ਪਿਛਲੇ ਪ੍ਰੋਗਰਾਮਾਂ ਵਿੱਚ ਵੀ ਕਿਹਾ ਵੀ ਦਲਿਤ ਭਾਈਚਾਰਾ ਖਿੰਡਿਆ ਹੋਇਆ ਹੈ, ਉਹ ਇੱਕ ਸਮੂਹ ਦੇ ਤੌਰ ਤੇ, ਇੱਕ ਸੰਗਠਿਤ ਭਾਈਚਾਰੇ ਦੇ ਤੌਰ ਤੇ ਵਰਕ ਨਹੀਂ ਕਰ ਰਿਹਾ, ਉਹਨੂੰ ਫੁੱਟਬਾਲ ਵਾਂਗ ਵਰਤਿਆ ਜਾ ਰਿਹਾ।
ਜੀ ਜੀ ਹੂੰ ਜੀ
ਜਿਹੜੇ ਭਾਈਚਾਰੇ ਆ, ਜਿਹੜੀਆਂ ਕੌਮਾਂ ਆਪਣੀ ਹੋਂਦ ਬਾਰੇ, ਆਪਣੀ ਨੇਸ਼ਨਹੁੱਡ ਬਾਰੇ ਆਪਣੀ ਸੋਵਰੈਨਿਟੀ ਬਾਰੇ ਚੇਤਨ ਨਹੀਂ ਹੁੰਦੀਆਂ, ਉਹ ਵਕਤ ਦੇ ਮੈਦਾਨ ਵਿੱਚ ਫੁੱਟਬਾਲ ਵਾਂਗ ਵਰਤੀਆਂ ਜਾਂਦੀਆਂ।
ਜੀ ਜੀ
ਸੋ ਦਲਿਤ ਭਾਈਚਾਰਾ ਫੁੱਟਬਾਲ ਵਾਂਗ ਵਰਤ ਹੋ ਰਿਹਾ ਹੈ।
ਹੂੰ
ਅਸੀਂ ਵਾਰ-ਵਾਰ ਅਪੀਲਾਂ ਕਰਦੇ ਆ ਵੀ ਸੰਗਠਿਤ ਹੋਵੋ, ਗੁਰੂ ਗ੍ਰੰਥ ਸਾਹਿਬ ਦੇ ਦੁਆਲੇ, ਗੁਰਬਾਣੀ ਦੇ ਦੁਆਲੇ ਸੰਗਠਿਤ ਹੋਵੋ, ਨਹੀਂ ਇਸੇ ਤਰ੍ਹਾਂ ਇਹ ਤੁਹਾਨੂੰ ਵੋਟ ਬੈਂਕ ਸਮਝ ਕੇ ਤੁਹਾਡੇ ਖਿਲਾਫ ਆ ਜਿਹੜੇ ਨੈਰੇਟਿਵ ਚਲਾਉਣਗੇ।
ਜੀ ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਇਹਨਾਂ ਨੂੰ ਮੁਕਤੀ ਦਾ ਇੱਕੋ ਇੱਕ ਰਾਹ ਦੇ ਸਕਦਾ ਹੈ।
ਜੀ ਬਿਲਕੁਲ ਜੀ, ਗੁਰੂ ਸਾਹਿਬ ਦਾ ਇੱਕ ਬੰਨੇ ਸੁਨੇਹਾ ਹੈਗਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਤੇ ਉਸ ਸੁਨੇਹੇ ਦੇ ਨਾਲ ਜੇ ਤੁਸੀਂ ਪੱਗ ਬੰਨੀ ਹੋਈ ਹੈ ਤੇ ਇਦਾਂ ਦੀਆਂ ਟਿੱਪਣੀਆਂ ਕਰਦੇ ਹੋ, ਤੁਸੀਂ ਕਿਤੇ ਨਾ ਕਿਤੇ ਆਪਣੇ ਗੁਰੂ ਨੂੰ ਵੀ ਜਿਹੜਾ ਧੋਖਾ ਦੇ ਰਹੇ ਹੁੰਦੇ ਹੋ। ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਚੱਲਦੇ ਹੈਗੇ ਹਾਂ। ਰਾਹੁਲ ਗਾਂਧੀ ਹੁਣਾਂ ਨੇ, ਤੁਹਾਨੂੰ ਯਾਦ ਹੋਵੇਗਾ, ਹਾਈਡਰੋਜਨ ਬੰਬ ਦੀ ਗੱਲ ਕੀਤੀ ਸੀ ਉਦੋਂ, ਕਹਿੰਦੇ ਕਿ ਆਹ ਤਾਂ ਐਟਮ ਬੰਬ ਹੈ ਤੇ ਆਉਣ ਵਾਲੇ ਸਮੇਂ 'ਚ ਹਾਈਡਰੋਜਨ ਬੰਬ ਵੀ ਜਿਹੜਾ ਹੈ ਉਹ ਲੈ ਕੇ ਆਇਆ ਜਾਵੇਗਾ। ਤੇ ਪਿਛਲੇ ਦਿਨੀ ਇੱਕ ਵੱਡੀ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੱਡਾ ਖੁਲਾਸਾ ਕਰਦੇ ਨੇ। ਬ੍ਰਾਜ਼ੀਲ ਦੀ ਮਾਡਲ ਕਹਿ ਲਈਏ ਜਾਂ ਆਪਾਂ ਕਹਿ ਸਕਦੇ ਹਾਂ ਕਿ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਉੱਥੋਂ ਦੇ ਬੀਬੀ ਜੀ ਹੈਗੇ ਨੇ, ਹੇਅਰ ਡਰੈਸਰ ਹੈਗੇ ਨੇ, ਉਹਨਾਂ ਦੀਆਂ ਹਰਿਆਣੇ ਦੇ ਵਿੱਚ 22 ਵੋਟਾਂ ਜਿਹੜੀਆਂ ਉਹਨਾਂ ਦੇ ਨਾਂ ਤੇ ਉਹਨਾਂ ਦੀ ਫੋਟੋ ਲੱਗੀ ਵਾਲੀਆਂ ਪਾਈਆਂ ਗਈਆਂ। ਕਿਵੇਂ ਦੇਖਦੇ ਹੋ ਇਹ ਸਾਰੇ ਨੂੰ? ਮਤਲਬ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਧਾਂਦਲੀ ਹੋਈ ਹੈ ਤੇ ਜੇ ਹੁਣ ਧਾਂਦਲੀ ਸਾਹਮਣੇ ਆ ਹੀ ਗਈ ਹੈ ਤੇ ਫਿਰ ਚੋਣ ਕਮਿਸ਼ਨ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਸ ਨੂੰ ਚੈਲੰਜ ਨੂੰ ਐਕਸੈਪਟ ਕੀਤਾ ਜਾਵੇ, ਪਤਾ ਲਗਾਇਆ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਕਿੰਨੀਆਂ ਇਹੋ ਜਿਹੀਆਂ ਜਿਹੜੀਆਂ ਵੋਟਾਂ ਨੇ ਉਹ ਪਈਆਂ ਨੇ ਤੇ ਉਹਨਾਂ ਸੀਟਾਂ ਦੇ ਉੱਤੇ ਜਾਂ ਤੇ ਚੋਣ ਦੁਬਾਰਾ ਕਰਾਈ ਜਾਵੇ? ਕਿਵੇਂ ਇਸ ਨੂੰ ਪੂਰੇ ਨੂੰ ਤੁਸੀਂ ਕਿਵੇਂ ਇਸ ਨੂੰ ਦੇਖਦੇ ਹੋ?
ਹਾਂਜੀ, ਸੋ ਰਾਹੁਲ ਗਾਂਧੀ ਨੇ ਪਿਛਲੇ ਦਿਨੀ ਖੁਲਾਸਾ ਕਰਿਆ ਵੀ ਹਰਿਆਣੇ ਦੀ ਚੋਣਾਂ ਵਿੱਚ 25 ਲੱਖ ਫੇਕ ਵੋਟਰ ਆ ਜਿਹੜੇ ਉਹ ਦਰਜ ਕੀਤੇ ਗਏ ਹੈਗੇ ਨਾ।
ਹੂੰ ਹੂੰ ਹੂੰ
ਸੋ 25 ਲੱਖ ਫੇਕ ਵੋਟਰ ਜਿਹੜੇ ਦਰਜ ਕੀਤੇ ਗਏ ਸੀਗੇ, ਉਹ ਕਹਿੰਦੇ ਵੀ ਅਸੀਂ ਹਰਿਆਣੇ ਦੀ ਚੋਣਾਂ 22,700 ਵੋਟਾਂ ਨਾਲ ਹਾਰੇ ਹਾਂ, ਸਿਰਫ 22,700 ਵੋਟਾਂ ਦੇ ਹਿਸਾਬ ਨਾਲ ਵੀ ਸਾਡੀ ਇਹ ਜਿਹੜੀ ਹਾਰ ਹੋਈ ਹੈ।
ਹੂੰ
ਸੋ ਜੇ 25 ਲੱਖ ਵੋਟਰ ਜਾਲੀ ਦਰਜ ਕੀਤੇ ਗਏ, ਫਿਰ ਉਹਨਾਂ ਨੇ ਇੱਕ ਮਾਡਲ ਦਾ ਜਿਹੜਾ ਦੱਸਿਆ ਹੈਗਾ ਵੀ ਉਹ ਬ੍ਰਾਜ਼ੀਲ ਦੀ ਕੋਈ ਹੇਅਰ ਡਰੈਸਰ ਹੈਗੀ ਆ, ਉਹ ਕਦੇ ਵੀ ਇੰਡੀਆ ਨਹੀਂ ਆਈ।
ਹੂੰ ਜੀ
ਹੁਣ ਉਹ ਬੀਬੀ ਜੀ ਦੀ ਵੀ ਇੰਟਰਵਿਊ ਆ ਗਈ ਆ, BBC ਨੇ ਇੰਟਰਵਿਊ ਕਰੀ ਆ, ਉਹ ਕਹਿੰਦੀ ਮੈਂ ਕਦੇ ਵੀ ਜਿਹੜੀ ਹੈਗੀ ਆ ਇੰਡੀਆ ਨਹੀਂ ਗਈ।
ਹੂੰ
ਉਹ ਕੀ ਹੋਇਆ, ਜਿਹੜਾ ਕਿਸੇ ਵੀ ਜਿਹੜੀ ਧਿਰ ਇਸ ਵੋਟਾਂ ਦੀ ਚੋਰੀ ਵਿੱਚ ਸ਼ਾਮਲ ਹੈ, ਆਪਾਂ ਕਿਸੇ ਦਾ ਨਾਂ ਨਾ ਲਈਏ, ਉਹ ਸਾਰਿਆਂ ਨੂੰ ਪਤਾ ਹੈ ਵੀ ਉਸ ਧਿਰ ਨੇ ਇੰਟਰਨੈਟ ਤੋਂ ਜਿੰਨੀਆਂ ਵੀ ਫੋਟੋਆਂ ਵੀ ਕਿਸੇ ਦੀ ਵੀ ਫੋਟੋ ਮਿਲੀ ਕਿਤੋਂ ਚੱਕ ਕੇ ਉਸ ਬੀਬੀ ਦੀਆਂ 22 ਵੋਟਾਂ ਬਣਾਈਆਂ।
ਜੀ
ਕਿਸੇ ਥਾਂ ਤੇ ਉਹਦਾ ਨਾਂ ਸੀਮਾ ਹੈ, ਕਿਤੇ ਸ਼ਵੇਤਾ ਹੈ, ਕਿਸੇ ਮਨਾਕਸ਼ੀ ਹੈ, ਕਿਤੇ ਕੁਛ ਹੈ।
ਹੂੰ ਸਹੀ ਗੱਲ ਆ ਜੀ।
ਸੋ 22 ਵੋਟਾਂ ਵੱਖ-ਵੱਖ ਹਿੰਦੂ ਨਾਵਾਂ ਤੇ ਬਣਾ ਕੇ ਉਹਦੀ ਫੋਟੋ ਲਾ ਕੇ ਜਿਹੜੀ ਉਹ 22 ਦੀਆਂ 22 ਵੋਟਾਂ ਪੋਲ ਹੋਈਆਂ ਨੇ।
ਹੂੰ ਜੀ
ਤੁਸੀਂ ਇਹ ਦੇਖੋ ਹਨਾ।
ਹੂੰ ਹੂੰ ਜੀ
ਸੋ ਇਸ ਤਰ੍ਹਾਂ ਦੀਆਂ ਕਿੰਨੀਆਂ ਕੁ ਹੋਰ ਮਾਡਲਾਂ ਜਾਂ ਕਿੰਨੇ ਕੁ ਉਹ ਅਨਨੋਨ ਲੋਕ ਜਿਨ੍ਹਾਂ ਦਾ ਇਸ ਵੋਟਰ ਪ੍ਰੋਸੈਸ ਨਾਲ ਕੋਈ ਵੀ ਸੰਬੰਧ ਨਹੀਂ ਹੈ।
ਹੂੰ
ਫਿਰ ਉਹਨੇ ਕਿਹਾ ਵੀ ਇੱਕੋ ਹੀ ਬੰਦੇ ਦੀ ਫੋਟੋ ਆ, ਉਹਦੀਆਂ 10-15 ਜਿਹੜੀਆਂ ਵੋਟਾਂ ਬਣੀਆਂ ਨੇ, ਉਹ ਫੋਟੋ ਇੱਕ ਵਿੱਚ ਸਾਫ਼ ਦਿਖਦੀ ਆ, ਬਾਕੀ ਵੋਟਾਂ ਵਿੱਚ ਬਲਰ ਕਰ ਦਿੱਤੀ ਗਈ ਆ ਵੀ ਪਤਾ ਹੀ ਨਾ ਲੱਗੇ ਵੀ ਕੀ ਹੈਗੀ ਆ।
ਜੀ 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 ਹੂੰ
ਉਹ ਸਾਰੀਆਂ ਜਿਹੜੀਆਂ ਹੈਗੀਆਂ ਟੈਕਨੋਲੋਜੀਕਲੀ ਜਿਹੜੀਆਂ ਹੈਗੀਆਂ ਵੋਟਾਂ ਪਈਆਂ ਨੇ। ਸੋ ਅਸੀਂ ਵਾਰ-ਵਾਰ ਇਹ ਕਹਿੰਦੇ ਵੀ ਸਾਨੂੰ ਵੀ ਇਹ ਸੀਗਾ, ਸਾਨੂੰ ਪਹਿਲਾਂ ਇਹ ਲੱਗਦਾ ਸੀਗਾ ਵੀ EVM ਵਿੱਚ ਕਿਤੇ ਗੜਬੜ ਹੁੰਦੀ ਹੈ, ਅਸਲ 'ਚ ਗੜਬੜ ਤਾਂ EVM ਤੋਂ ਪਹਿਲਾਂ ਹੀ ਹੋ ਜਾਂਦੀ ਹੈਗੀ ਆ, ਹਨਾ।
ਹੂੰ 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 ਜੀ।
ਉਹ ਜਿਹੜੀਆਂ ਵੋਟਾਂ ਬਣਾਉਣ ਦਾ ਚੱਕਰ ਹੈਗਾ, ਉਹ ਵੋਟਾਂ ਬਣਾਉਣ ਦੇ ਚੱਕਰ 'ਚ ਇਹ ਗੜਬੜ ਕਰਕੇ ਆਪਣੀਆਂ ਜਾਲੀ 25 ਲੱਖ ਵੋਟਾਂ ਬਣਾ ਕੇ ਜਿਹੜੀਆਂ ਹੈਗੀਆਂ ਨੇ ਉਹ ਜਿਤਾ ਲੈਂਦੇ ਆ।
ਹੂੰ
ਇਹੀ ਪੈਟਰਨ ਉਹਦੇ ਵਿੱਚ ਰਾਜਸਥਾਨ 'ਚ ਰਿਹਾ, ਇਹੋ ਹੀ ਮਹਾਰਾਸ਼ਟਰ ਵਿੱਚ ਰਿਹਾ, ਇਹੋ ਹੀ ਜਿਹੜਾ ਹਰਿਆਣਾ ਵਿੱਚ ਰਿਹਾ। ਸੋ ਇੱਕ ਵਿਦੇਸ਼ੀ ਔਰਤ ਦਾ ਫੋਟੋ ਲਾ ਕੇ 22 ਵੋਟਾਂ, 22 ਦੀਆਂ 22 ਵੋਟਾਂ 10 ਬੂਥਾਂ ਵਿੱਚ ਆ ਜਿਹੜੀਆਂ ਉਹ ਪੋਲ ਹੋਈਆਂ ਨੇ।
ਹੂੰ
ਸੋ ਇਸ ਤਰ੍ਹਾਂ ਇਹ ਵੋਟ ਚੋਰੀ ਦਾ ਜਿਹੜਾ ਹਾਈਡਰੋਜਨ ਬੰਬ ਹੈ ਰਾਹੁਲ ਗਾਂਧੀ ਨੇ ਛੱਡਿਆ ਹੈ। ਸੋ ਸਾਡਾ ਵੀ ਇਹ ਮੰਨਣਾ ਹੈਗਾ, ਅਸੀਂ ਵਾਰ-ਵਾਰ ਕਹਿੰਦੇ ਹਾਂ ਵੀ 2014 ਵਿੱਚ ਜਿਹੜੀ ਸਰਕਾਰ ਬਣੀ ਆ ਮੋਦੀ ਦੀ, ਸਿਰਫ ਉਹ ਹੀ ਅਸਲੀ ਸਰਕਾਰ ਸੀ।
ਜੀ। ਹੂੰ
ਬਾਕੀ ਜਿੰਨੀਆਂ ਵੀ ਉਹ ਤੋਂ ਬਾਅਦ ਸਟੇਟਾਂ ਦੀਆਂ ਚੋਣਾਂ ਇਹਨਾਂ ਨੇ ਜਿੱਤੀਆਂ ਨੇ ਜਾਂ 2019 ਤੇ 2024 ਦੀਆਂ ਜਿਹੜੀਆਂ ਚੋਣਾਂ ਜਿੱਤੀਆਂ ਨੇ, ਉਹ ਵੋਟ ਚੋਰੀ ਨਾਲ ਜਿੱਤੀਆਂ ਹੈਗੀਆਂ ਨੇ, ਉਹ ਲੋਕਾਂ ਦੀ ਪ੍ਰਤੀਨਿਧਤਾ ਨਹੀਂ ਕਰਦੇ।
ਹੂੰ
ਇਹ ਸਾਰਾ ਟੈਕਨੀਕਲ ਗੈਂਗਸਟਰਿਜ਼ਮ ਹੈਗਾ ਜਿਹਦੇ ਰਾਹੀਂ ਇਹ ਸਰਕਾਰਾਂ ਚਲਾ ਰਹੇ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਇਹਦੇ ਤੇ ਕੋਈ ਅੱਗੇ ਆਉਣ ਵਾਲੇ ਦਿਨਾਂ 'ਚ ਇਸ ਤੇ ਕੋਈ ਹੋਰ ਇਨਵੈਸਟੀਗੇਸ਼ਨ ਜਾਂ ਇੱਥੇ ਕੁਝ ਹੁੰਦਾ ਹੈ ਜਾਂ ਨਹੀਂ। ਸਰਦਾਰ ਅਵਤਾਰ ਸਿੰਘ ਜੀ, ਬਿਹਾਰ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ, 6 ਤਰੀਕ ਨੂੰ ਪਹਿਲੇ ਗੇੜ ਦੀਆਂ ਜਿਹੜੀਆਂ ਚੋਣਾਂ ਹੋਈਆਂ ਸਨ ਤੇ 11 ਨੂੰ ਜਿਹੜੀਆਂ ਹੈ ਦੂਜੇ ਗੇੜ ਦੀਆਂ ਚੋਣਾਂ ਜਿਹੜੀਆਂ ਹੋਣੀਆਂ ਨੇ। ਕੀ ਕੁਝ ਖਬਰਾਂ ਆ ਰਹੀਆਂ ਨੇ? ਵਿੱਚੋਂ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਨੇ ਕਮਾਨ ਹੁਣ ਜਿਹੜੀ ਹੈ ਆਪਣੇ ਹੱਥ ਦੇ ਵਿੱਚ ਲੈ ਲਈ ਹੈ ਤੇ ਦੂਜੇ ਬੰਨੇ ਜਿਹੜੇ ਨਿਤਿਸ਼ ਕੁਮਾਰ ਨੇ ਥੋੜੇ ਹਾਲ ਦੀ ਘੜੀ ਭਾਰਤੀ ਜਨਤਾ ਪਾਰਟੀ ਦੇ ਵੱਲ ਆਪਾਂ ਕਹਿ ਸਕਦੇ ਹਾਂ ਕਿ ਝੁਕੇ ਹੋਏ ਨਜ਼ਰ ਨਹੀਂ ਆ ਰਹੇ। ਕਿਤੇ ਨਾ ਕਿਤੇ ਐਨਡੀਏ ਦੀ ਜਿਹੜੀ ਅੰਦਰਲੀ ਕਸ਼ਮਕਸ਼ ਹੈ ਉਹ ਪਹਿਲੇ ਗੇੜ ਦੀਆਂ ਵੋਟਾਂ ਤੋਂ ਬਾਅਦ ਸਾਹਮਣੇ ਆ ਰਹੀ ਹੈ ਤੇ ਜੇ ਇਸ ਤਰੀਕੇ ਦੇ ਨਾਲ ਇੱਥੇ ਹੁੰਦਾ ਹੈ ਜਾਂ ਨਹੀਂ, ਇਹ ਵੀ ਇੱਕ ਵੱਡਾ ਸਵਾਲ ਰਹੇਗਾ, ਕਿਉਂਕਿ ਜੇ ਇੱਥੇ ਵੀ ਇਦਾਂ ਹੋ ਗਿਆ ਫਿਰ ਤੇ ਆਪਾਂ ਕਹਿ ਸਕਦੇ ਹਾਂ ਕਿ ਚੋਣ ਕਮਿਸ਼ਨ ਵੱਡੇ ਪੱਧਰ ਤੇ ਜਿਹੜਾ ਇਸ ਸਵਾਲਾਂ ਦੇ ਘੇਰੇ 'ਚ ਆ ਜਾਏਗਾ। ਕਿਸ ਐਂਗਲ ਤੋਂ ਤੁਸੀਂ ਇਸ ਨੂੰ ਦੇਖਦੇ ਹੋ?
ਹਾਂਜੀ, ਪਹਿਲਾਂ ਤਾਂ ਤੁਸੀਂ ਦੇਖੋ ਵੀ ਵੋਟਰ ਟਰਨ ਆਊਟ ਵੀ ਕਿੰਨੀਆਂ ਵੋਟਾਂ ਪੋਲ ਹੋਈਆਂ। 5 ਵਜੇ ਖਬਰ ਆ ਰਹੀ ਸੀ ਵੀ 60% ਵੋਟਾਂ ਪੋਲ ਹੋਈਆਂ, ਪਰ ਉਹ ਤੋਂ ਬਾਅਦ ਕੁਝ ਘੰਟਿਆਂ ਬਾਅਦ ਹੀ ਆਇਆ ਵੀ ਲਗਭਗ 65% ਵੋਟਾਂ ਨੇ ਜਿਹੜੀਆਂ ਉਹ ਪੋਲ ਹੋਈਆਂ।
ਜੀ ਜੀ। ਮਤਲਬ ਇਹ ਆਪਾਂ ਹਰੇਕ ਆਪਾਂ ਕਾਫੀ ਜਿੱਦਾਂ ਆਪਾਂ ਕਹਿ ਲਈਏ ਕਿ ਬਾਕੀ ਦੇ ਇਲੈਕਸ਼ਨ ਵੀ ਤਕਰੀਬਨ ਆਪਾਂ 10-12 ਸਾਲ ਤੋਂ ਤੇ ਕਵਰ ਕਰਦਿਆਂ ਨੂੰ ਆਪਾਂ ਨੂੰ ਵੀ ਹੋ ਗਏ ਨੇ, ਇਹ ਕੁਝ ਪੁਆਇੰਟ ਦੇ ਪਰਸੈਂਟੇਜ ਦਾ ਫਰਕ ਤੇ ਪੈਂਦਾ ਸੀ, ਪਰ ਪਿਛਲੇ ਕੁਝ ਸਾਲਾਂ ਤੋਂ ਆਪਾਂ ਦੇਖਿਆ ਕਿ 4-5% ਦਾ ਸਿੱਧਾ ਹੀ ਫਰਕ ਜਿਹੜਾ 5 ਵਜੇ ਤੋਂ ਬਾਅਦ ਚੋਂ ਇਹ ਜਿਹੜਾ ਦਿਖਾ ਦਿੱਤਾ ਜਾਂਦਾ ਹੈ।
ਸੋ ਜਿਹੜੀਆਂ ਹੂੰ ਹੂੰ
ਫਿਰ ਇਹਨੂੰ ਆਪਾਂ ਜਿਹੜੀਆਂ ਹੁਣ ਆਹ ਵੋਟਾਂ ਨਕਲੀ ਪੈ ਰਹੀਆਂ ਨੇ ਉਹਦੇ ਨਾਲ ਵੀ ਲਿੰਕ ਫਿਰ ਹੋ ਸਕਦਾ ਜਾਂ ਨਹੀਂ?
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸੋ ਜਿਹੜੀਆਂ 5 ਵਜੇ ਤੱਕ ਵੋਟਾਂ ਪਈਆਂ ਉਹਦੇ ਵਿੱਚੋਂ ਕਿੰਨੀਆਂ ਨਕਲੀ ਆ, ਉਹ ਇੱਕ ਤਾਂ ਵੱਖਰਾ ਸਵਾਲ ਆ।
ਹੂੰ
ਦੂਜਾ ਵੀ ਜਿਹੜੀਆਂ 5 ਵਜੇ ਤੋਂ ਬਾਅਦ 4 ਜਾਂ 5% ਸਿੱਧੀ ਵਧਾ ਦਿੰਦੇ ਆ, ਉਹ ਤਾਂ ਟੋਟਲੀ ਨਕਲੀ ਵੋਟਾਂ ਨੇ, ਉਹ ਟੋਟਲੀ ਨਕਲੀ ਵੋਟਾਂ ਹੈਗੀਆਂ ਨੇ।
ਹੂੰ ਹੂੰ ਹੂੰ
ਸੋ ਜਿਹੜੀ ਇੱਥੇ ਹੁੰਦਾ ਵੀ 5 ਵਜੇ ਇਲੈਕਸ਼ਨ ਖਤਮ ਹੋ ਗਈ, 5 ਵਜੇ ਤੱਕ ਜਿਹੜਾ ਬੰਦਾ ਬੂਥ ਤੇ ਆ ਗਿਆ ਉਹਦੀ ਵੋਟ ਪੈਣੀ ਆ।
ਹੂੰ ਹੂੰ
ਉਹ 1% ਤੋਂ ਵੀ ਘੱਟ ਹੁੰਦੇ ਆ ਜੇ ਵੋਟ ਟਰਨ ਆਊਟ ਆ ਜਿਹੜੀ ਉਹ ਕੰਪਲੀਟ ਹੋਵੇ।
ਜੀ।
ਜੇ ਇਹ 5% ਸਿੱਧਾ ਵਧਾ ਦੇਣਾ ਜਿਹੜਾ, ਸੋ ਸਾਨੂੰ ਲੱਗਦਾ ਵੀ ਉਹਨਾਂ ਨੇ ਪਹਿਲੇ ਗੇੜ ਵਿੱਚ 5% ਵੋਟਾਂ ਵਧਾ ਕੇ ਆਪਣੀ ਜਿੱਤ ਆ ਜਿਹੜੀ ਉਹ ਮਜ਼ਬੂਤ ਕਰਨ ਦਾ ਯਤਨ ਕਰਿਆ।
ਹੂੰ ਹੂੰ
ਜਿਵੇਂ ਤੁਸੀਂ ਦੱਸਿਆ ਵੀ ਪ੍ਰਧਾਨ ਮੰਤਰੀ ਨੇ ਆਪ ਕਮਾਂਡ ਸੰਭਾਲ ਲਈ ਹੈ, ਸੋ ਕਮਾਂਡ ਸੰਭਾਲਣ ਦਾ ਮਤਲਬ ਕੋਈ ਪੋਲੀਟੀਕਲ ਜਿਹੜਾ ਹੈਗਾ ਰਾਜਨੀਤਿਕ ਢੰਗ ਅਪਣਾਉਣੇ ਨਹੀਂ ਹੈਗੇ। ਇਟ ਮੀਨਸ ਆ ਜਿਹੜੀਆਂ ਇਹ ਵੋਟਾਂ ਦੀ ਹੇਰਾਫੇਰੀ ਹੈ ਉਹ ਲਗਾਤਾਰ ਅੱਗੇ ਵੀ ਹੋਵੇਗੀ, ਅਗਲੇ ਗੇੜ ਵਿੱਚ ਵੀ ਹੋਵੇਗੀ।
ਹੂੰ
ਤੇ ਨਤੀਸ਼ ਕੁਮਾਰ ਬਾਰੇ ਇਹ ਆ ਰਹੀਆਂ ਨੇ ਕੁਛ ਰਿਪੋਰਟਾਂ, ਇਹ ਆ ਰਹੀਆਂ ਨੇ ਵੀ ਉਹਦੀਆਂ ਵੋਟਾਂ ਬਹੁਤੀਆਂ ਨਹੀਂ ਘਟੀਆਂ ਇਸ ਮਾਮਲੇ ਵਿੱਚ।
ਹੂੰ
ਉਹਨੂੰ ਜਿਹੜੀ ਵੋਟਰ ਆ ਪਹਿਲੇ ਗੇੜ ਵਿੱਚ ਜਿਹੜੀਆਂ ਉਹਦੀਆਂ ਆਪਣੀਆਂ ਪੈਟ ਵੋਟਾਂ ਨੇ ਉਹਨੂੰ ਪੈ ਗਈਆਂ ਹੋਈਆਂ ਨੇ।
ਜੀ ਜੀ।
ਉਹਨਾਂ ਵਿੱਚ ਇਹ ਗੱਲ ਜਾ ਰਹੀ ਹੈਗੀ ਆ ਵੀ ਜੇ ਭਾਰਤੀ ਜਨਤਾ ਪਾਰਟੀ ਨੇ ਗੜਬੜ ਕਰੀ ਤਾਂ ਜਨਤਾ ਦਲ ਯੂਨਾਈਟਿਡ ਨੂੰ ਉਹ ਤੋੜ ਸਕਦੇ ਆ ਸ਼ਿਵ ਸੈਨਾ ਵਾਂਗੂ, ਤੇ ਉਹ ਲਾਲੂ ਪ੍ਰਸਾਦ ਯਾਦਵ ਨਾਲ ਵੀ ਇੱਕ ਇਸ ਤਰ੍ਹਾਂ ਇੱਕ ਰਿਸ਼ਤਾ ਬਣਾ ਕੇ ਚੱਲ ਰਿਹਾ।
ਹੂੰ ਮਤਲਬ ਚਾਚਾ ਭਤੀਜਾ, ਜਿਹੜੀ ਉਹਨਾਂ ਦੇ ਲੋਕਲ ਮੀਡੀਆ ਚੱਲ ਰਹੀ, ਕਹਿੰਦੇ ਕਿ ਚਾਚਾ ਭਤੀਜਾ ਗੇਮ ਕੋਈ ਮਿਲ ਕੇ ਪਾ ਸਕਦੇ ਹੈਗੇ ਆ ਜੇ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈਗੀ ਆ ਤੇ।
ਹਾਂਜੀ ਹਾਂਜੀ ਹਾਂ, ਸੋ ਇਸੇ ਉਹ ਅਜੀਤ ਅੰਜੁਮ ਨੇ ਵੀ ਤੇ ਹੋਰ ਪੱਤਰਕਾਰਾਂ ਨੇ ਵੀ ਕੀਤੀ ਹੈਗੀ ਆ ਵੀ ਹੋ ਸਕਦਾ ਕਿਉਂਕਿ ਨਤੀਸ਼ ਨੂੰ ਉਹਨਾਂ ਨੇ ਚਿਹਰਾ ਨਹੀਂ ਐਲਾਨਿਆ ਮੁੱਖ ਮੰਤਰੀ ਦਾ, ਹਨਾ।
ਜੀ। ਹੂੰ ਜੀ।
ਸੋ ਨਤੀਸ਼ ਹੋ ਸਕਦਾ ਇਲੈਕਸ਼ਨਾਂ ਤੋਂ ਬਾਅਦ ਉਹ ਤੇਜਸਵੀ ਯਾਦਵ ਨਾਲ ਕੋਈ ਗੱਠਜੋੜ ਆ ਜਿਹੜਾ ਕਰ ਲੈਣ, ਸੋ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਹੈਗਾ ਉਹ ਪਟਕਣੀ ਦੇ ਸਕਦੇ ਆ।
ਹੂੰ
ਜੇ ਇਹ ਹੋ ਜਾਂਦਾ ਤਾਂ ਸੈਂਟਰ ਵਿੱਚ ਜਿਹੜੀ ਨਤੀਸ਼ ਨੇ ਮੋਦੀ ਨੂੰ ਸਹਾਇਤਾ ਦਿੱਤੀ ਹੋਈ ਹੈ ਉਹ ਤੜਕ ਸਕਦੀ ਹੈ।
ਹੂੰ
ਇਸੇ ਕਰਕੇ ਨਰਿੰਦਰ ਮੋਦੀ ਨੇ ਕਮਾਂਡ ਸੰਭਾਲੀ ਹੈ ਤੇ ਉਹ ਹੋ ਸਕਦਾ ਊਧਵ ਠਾਕਰੇ ਨੂੰ ਮਹਾਰਾਸ਼ਟਰ ਵਿੱਚੋਂ ਆਪਣੇ ਨਾਲ ਲੈ ਲੈਣ।
ਹੂੰ
ਜੇ ਨਤੀਸ਼ ਕੁਮਾਰ ਦੇ ਐਮਪੀ ਵਾਪਸ ਲੈਂਦੇ ਆ ਤਾਂ ਊਧਵ ਠਾਕਰੇ ਨੂੰ ਡਿਪਟੀ ਮੁੱਖ ਮੰਤਰੀ ਬਣਾ ਕੇ ਜਿਹੜਾ ਹੈਗਾ ਵੀ ਉੱਥੇ ਉਹਦੇ ਐਮਪੀਆਂ ਦੀ ਜਿਹੜੀ ਸਹਾਇਤਾ ਉਹ ਲਈ ਜਾ ਸਕਦੀ ਹੈਗੀ ਆ।
ਹੂੰ
ਸੋ ਇਹ ਕਾਫੀ ਵੱਡਾ ਸਿਨੈਰੀਓ ਆ। ਜੇ ਇਹਦੇ ਚੋਂ ਇਹੀ ਹੈ ਵੀ ਜੇ ਤਾਂ ਉਹਨਾਂ ਨੇ ਵੋਟਾਂ ਦੀ ਠੱਗੀ ਮਾਰੀ ਫਿਰ ਤਾਂ ਭਾਜਪਾ ਜਿੱਤੇਗੀ, ਜੇ ਠੱਗੀ ਨਾ ਵੱਜੀ ਤਾਂ ਫਿਰ ਜਿਹੜੀਆਂ ਨਾਰਮਲ ਸੀਟਾਂ ਜਿੱਤਣਗੇ।
ਜੀ। ਹੂੰ
ਇਹ ਹੈ।
ਜੀ ਬਿਲਕੁਲ ਜੀ, ਕਾਫੀ ਇੰਟਰਸਟਿੰਗ ਆਪਾਂ ਕਹਿ ਸਕਦੇ ਹਾਂ ਕਿ ਇਹ ਵੀ ਰਹੇਗਾ ਕਿ ਕਿਸ ਕਿਸ ਤਰੀਕੇ ਦੇ ਨਾਲ ਹੁੰਦਾ ਹੈ। ਹਾਲ ਦੀ ਘੜੀ ਕਾਫੀ ਕੁਝ ਜਿਹੜਾ ਹੈ, ਕਿਉਂਕਿ ਜਿਹੜੀਆਂ ਉੱਥੋਂ ਦੀਆਂ ਚਰਚਾਵਾਂ ਨੇ ਉਹ ਇਹ ਹੈਗੀਆਂ ਨੇ ਕਿ ਪਹਿਲੇ ਗੇੜ ਦੀਆਂ ਜਿਹੜੀਆਂ ਵੋਟਾਂ ਹੁੰਦੀਆਂ ਨੇ ਉਹ ਦੂਜੇ ਗੇੜ ਨੂੰ ਕਾਫੀ ਪ੍ਰਭਾਵਿਤ ਕਰਦੀਆਂ ਹੈਗੀਆਂ ਨੇ ਔਰ ਲੋਕਾਂ ਦੇ ਵਿੱਚ ਟ੍ਰੈਂਡ ਜਾਂ ਗੱਲਬਾਤ ਚੱਲਣੀ ਚਾਲੂ ਹੋ ਜਾਂਦੀ ਹੈ ਕਿ ਕਿਹੜਾ ਅੱਗੇ ਜਾਂਦਾ ਹੈ, ਫਿਰ ਜਿਹੜੇ ਦੂਜੇ ਗੇੜ ਵਾਲੇ ਨੇ ਉਹ ਵੀ ਕਿਤੇ ਨਾ ਕਿਤੇ ਉਸ ਚੀਜ਼ ਤੋਂ ਪ੍ਰਭਾਵਿਤ ਹੁੰਦੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ ਗੱਲ ਕਰ ਲੈਂਦੇ ਹਾਂ। ਉੱਥੇ ਜਿਹੜੀਆਂ ਚੋਣਾਂ ਹੋਈਆਂ ਨੇ ਉਸ ਦੇ ਵਿੱਚ ਲੈਫਟ ਦੇ ਚਾਰੇ ਦੀਆਂ ਚਾਰੇ ਸੀਟਾਂ ਜਿਹੜੀਆਂ ਨੇ ਉੱਥੇ ਜਿੱਤੀਆਂ ਹੈਗੀਆਂ ਨੇ। ਕਿਵੇਂ ਦੇਖਦੇ ਹੋ, ABVP ਦੀ ਉੱਥੇ ਹਾਰ ਹੋਈ ਹੈਗੀ ਹੈ, ਕੀ ਫਿਰ ਇਹ ਵਾਲੀ ਰਾਜਨੀਤੀ ਨੂੰ ਜਿਹੜੇ ਸਟੂਡੈਂਟਸ ਹੈਗੇ ਨੇ ਪਿੱਛੇ ਕਰ ਰਹੇ ਨੇ, ਚਾਹੇ ਉਹ ਬਹੁਗਿਣਤੀ ਹਿੰਦੂ ਧਰਮ ਦੇ ਨਾਲ ਹੀ ਸੰਬੰਧ ਕਿਉਂ ਨਾ ਰੱਖਦੇ ਹੋਣ?
ਹਾਂਜੀ, ਸੋ ਇਹ ਕਿਉਂਕਿ JNU ਹੈ ਜਿਹੜਾ ਲੈਫਟ ਪਾਰਟੀਆਂ ਦਾ ਗੜ੍ਹ ਰਿਹਾ ਹੈਗਾ, ਉੱਥੇ ਭਾਰਤੀ ਜਨਤਾ ਪਾਰਟੀ ਨੇ ਬਹੁਤ ਸਾਰਾ ਜ਼ੁਲਮ ਕਰਿਆ, ਸਟੂਡੈਂਟਸ ਨੂੰ ਡਰਾਇਆ ਸੀ। ਅੱਜ ਤੋਂ 6-7 ਸਾਲ ਪਹਿਲਾਂ ਉੱਥੇ ਕਲਾਸਾਂ ਵਿੱਚ ਵੜ ਕੇ ਦੰਗਾ ਕਰਿਆ ਸੀਗਾ। ਕਾਫੀ ਡਰਾਉਣ ਧਮਕਾਉਣ ਤੋਂ ਬਾਅਦ ਉੱਥੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ABVP wing ਹੈਗਾ, ਉਹਦੀਆਂ ਜੜ੍ਹਾਂ ਲਾਉਣ ਦਾ ਯਤਨ ਕੀਤਾ। ਦਿੱਲੀ ਯੂਨੀਵਰਸਿਟੀ ਵਿੱਚ ABVP ਨੇ ਹੁੰਜਾ ਫੇਰੂ ਜਿੱਤ ਕਰੀ ਹੈ, ਪਰ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿੱਚ ਉਹਨਾਂ ਦੇ ਪੈਰ ਨਹੀਂ ਲੱਗੇ। ਚਾਰ ਦੀਆਂ ਚਾਰੇ ਸੀਟਾਂ ਜਿਹੜੀਆਂ ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸੈਕਟਰੀ ਤੇ ਖਜ਼ਾਨਚੀ ਆ ਜਿਹੜੀ, ਉਹ ਲੈਫਟ ਪਾਰਟੀਆਂ ਨੇ ਜਿਹੜੀਆਂ ਜਿੱਤ ਲਈਆਂ ਹੈਗੀਆਂ। ਕਿ ਇੱਕ ਤਰ੍ਹਾਂ ਨਾਲ ਜਿਹੜੀ ਕਾਂਗਰਸ ਦੀ NSUI ਹੈਗੀ ਆ, ਉਹ ਵੀ ਖਾਮੋਸ਼ ਜਾਂ ਜਿਹੜਾ ਹੈਗਾ ਖਾਮੋਸ਼ ਹਮਾਇਤ ਆ ਜਿਹੜੀ ਲੈਫਟ ਨੂੰ ਦੇ ਰਹੀ ਸੀ, ਤਾਂ ਕਿ ABVP ਦੇ ਜਿਹੜੇ ਪੈਰ ਨਾ ਲੱਗਣ। ਸੋ ਅਦਿੱਤੀ ਮਿਸ਼ਰਾ ਜਿਹੜੀ ਹੈਗੀ ਲੜਕੀ ਹੈ, ਇਹ ਪ੍ਰਧਾਨ ਦੇ ਤੌਰ ਤੇ ਉੱਥੇ ਚੁਣੀ ਗਈ ਹੈ, ਲੈਫਟ ਨਾਲ ਸੰਬੰਧਿਤ ਹੈਗੀ ਹੈ। ਸੋ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀਆਂ ਇਹ ਚੋਣਾਂ ਨੇ ਜਿਹੜੀਆਂ ਭਵਿੱਖ ਦੇ ਰਾਜਨੀਤਿਕ ਜਿਹੜੇ ਗੱਠਜੋੜ ਨੇ, ਇਹ ਇਹੀ ਹੈਗਾ ਵੀ ਇਹ ਲੋਕਾਂ ਵਿੱਚ ਤਬਦੀਲੀ ਦੀ ਭਾਵਨਾ ਹੈ, ਐਂਟੀ ਇਨਕੰਬੈਂਸੀ ਬਹੁਤ ਮਜ਼ਬੂਤ ਹੈਗੀ ਹੈ। ਪਰ ਵੱਡਾ ਸਵਾਲ ਇਹ ਹੈ ਵੀ ਜਿਹੜੀਆਂ ਜਾਅਲੀ ਵੋਟਾਂ ਪਵਾ ਲੈਂਦੇ ਆ, ਜਿਹੜੀਆਂ ਇਸ ਤਰ੍ਹਾਂ ਲੋਕਾਂ ਦੀਆਂ, ਜਿਹੜੇ ਲੋਕ ਮੌਜੂਦ ਵੀ ਹੈ ਨਹੀਂ, ਉਹਨਾਂ ਦੇ ਇੱਕੋ ਇੱਕ ਨਾਂ ਤੇ। ਹੁਣ ਰਾਹੁਲ ਗਾਂਧੀ ਨੇ ਜਿਹੜਾ ਖੁਲਾਸਾ ਕਰਿਆ ਵੀ ਇੱਕੋ ਘਰ 'ਚ 100-100, 150-150 ਵੋਟਾਂ ਦੇ ਹੁਣ ਫੇਰ ਖੁਲਾਸੇ ਹੋਏ ਨੇ, ਹਨਾ। ਸੋ ਇੱਕੋ ਹੀ ਪਤੇ ਤੇ ਜਿਹੜੀਆਂ 100-100, 150-150, 200-200 ਵੋਟਾਂ ਬਣ ਜਾਂਦੀਆਂ ਨੇ, ਉਹ ਵੋਟਾਂ ਫਿਰ ਜਿਹੜੀਆਂ ਹੈਗੀਆਂ ਨਾਰਮਲੀ ਨਹੀਂ ਪੈਂਦੀਆਂ, ਟੈਕਨੀਕਲੀ ਆ ਸਾਰਾ ਐਕਸੈਸ ਇੰਟਰਨੈਟ ਦਾ ਉਹਨਾਂ ਕੋਲ ਹੈ ਚੀਫ ਇਲੈਕਸ਼ਨ ਕਮਿਸ਼ਨ ਦਾ, ਜਿਹੜੇ ਇਹ ਗੜਬੜੀ ਕਰ ਰਹੇ ਆ। ਸੋ ਕੁਝ ਵੀ ਕਰ ਸਕਦੇ ਹੈਗੇ ਆ, EVM ਤੱਕ ਵੋਟਾਂ ਪਹੁੰਚਣ ਤੋਂ ਪਹਿਲਾਂ ਹੀ ਸਾਰੀ ਗੜਬੜੀ ਆ ਜਿਹੜੀ ਹੋ ਜਾਂਦੀ ਹੈ।
ਜੀ ਬਿਲਕੁਲ ਜੀ।